ਇੱਕ ਵਾਰ ਆਪਣਾ ਉੱਥੇ ਸੀ ਮਾਡਲ ਟਾਊਨ, ਉੱਥੇ ਲੜਕੀਆਂ ਦੇ ਦੋ ਕਾਲਜ ਆ। ਇੱਕ ਕਾਲਜ ਵਿੱਚ ਜੱਸੋਵਾਲ ਜੀ ਨੂੰ ਕਿਸੇ ਚੰਗੇ ਸਮਾਗਮ 'ਤੇ ਸੱਦਿਆ ਗਿਆ ਮੁੱਖ ਮਹਿਮਾਨ। ਉਹ ਜੱਸੋਵਾਲ ਜੀ ਦਾ ਸੁਭਾਅ ਸੀ ਜੀ, ਚਲੋ ਚਲੋ ਇਕੱਠੇ ਚੱਲਦੇ ਹਾਂ, ਉੱਥੇ ਹੋਏ ਆਉਂਦੇ, ਘੰਟੇ ਬਾਅਦ ਵਿਹਲੇ ਹੋ ਜਾਣਾ। ਉੱਥੇ ਮੈਂ ਦੇਖਿਆ ਚਾਂਦੀ ਰਾਮ ਵੀ ਆਇਆ ਹੈ, ਅਤੇ ਉਹ ਚਾਂਦੀ ਰਾਮ ਨੂੰ ਇਸ ਕਰਕੇ ਲਿਆਂਦਾ ਇਹਨਾਂ ਨੇ, ਪ੍ਰਗਟ ਗਰੇਵਾਲ ਨੂੰ ਆਪਦੇ ਸ਼ਾਗਿਰਦ ਨੂੰ ਕਿਹਾ ਜੱਸੋਵਾਲ ਜੀ ਨੇ ਵੀ ਰੋਟੀ ਰੋਟੀ ਫੇਰ ਸ਼ੁਰੂ ਹੋਊਗੀ, ਵੀ ਚਾਂਦੀ ਰਾਮ ਨੂੰ ਪਾਸੇ ਲਿਜਾ ਕੇ ਅਤੇ ਵੇਟਰਾਂ ਨੂੰ ਸੱਦ, ਮੈਂ ਕਹਿੰਦਾ ਇਹਨੂੰ ਵਧੀਆ ਸਾਰਾ ਕੁਛ ਜਿਹੜਾ ਵਧੀਆ ਵਧੀਆ ਚੀਜ਼ਾਂ ਅਤੇ ਇਹਨੂੰ ਖਵਾ ਦਿਓ। ਮਤਲਬ ਉਸ ਪਿਆਰ ਚੋਂ, ਅਪਣੱਤ ਚੋਂ, ਸਤਿਕਾਰ ਚੋਂ ਅਤੇ ਉਸ ਦੁੱਖ ਚੋਂ ਵੀ ਵਧੀਆ ਖਾਣੇ ਹੁਣ ਚਾਂਦੀ ਰਾਮ ਕੋਲੇ ਕਿੱਥੇ ਆ, ਹੈ ਨੀ? ਅਤੇ ਉਹ ਤਾਂ ਵਿਆਹ ਵਰਗਾ ਇੱਕ ਖਾਣੇ ਸੀਗੇ ਸਾਰੀ ਕਿਸਮ ਦਾ, ਅਤੇ ਉਦੋਂ ਇਹਦਾ ਇੰਨਾ ਮਤਲਬ ਦੇਖ ਕੇ ਰੋਣਾ ਆਉਂਦਾ ਸੀ। ਮੈਂ ਉਸੇ ਤਰ੍ਹਾਂ ਗੋਡੀਂ ਹੱਥ ਲਾਇਆ ਅਤੇ ਮੈਂ ਉਹਨੂੰ ਦੱਸਿਆ ਬਈ ਮੈਂ ਤੁਹਾਡੇ ਕੋਲ ਤੂੰਬੀ ਸਿੱਖਣ ਆਉਂਦਾ ਰਿਹਾ। ਉਹਨੂੰ ਚੇਤੇ ਨਹੀਂ ਸੀ ਉਦੋਂ ਤੱਕ। ਫਿਰ ਮੈਂ ਉਹਨੂੰ ਕਿਹਾ ਬਈ ਇੱਕ ਵਾਰ ਚੰਡੀਗੜ੍ਹ ਤੁਹਾਡਾ ਜਿਹੜਾ ਸਨਮਾਨ ਹੋਇਆ ਸੀ। ਕਹਿੰਦਾ ਹਾਂ ਹਾਂ, ਟੈਗੋਰ ਥੀਏਟਰ 'ਚ ਹੋਇਆ ਸੀ। ਅਤੇ ਮੈਂ ਕਿਹਾ ਮੈਂ ਕਰਵਾਇਆ ਸੀ। ਅਤੇ ਕਹਿੰਦਾ ਅੱਛਾ, ਮੈਨੂੰ ਚੇਤਾ ਨਹੀਂ ਹੈ। ਮਤਲਬ ਹਾਲਾਤ ਇੱਦਾਂ ਦੇ ਹੋ ਗਏ ਸਰੀਰਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਵੀ।